ਆਪ ਦੇਖ ਰਹੇ ਹੋ Daily Public Live. Punjab ਦੇ ਕੈਬਿਨਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਖਾਨਪੁਰ ਤੋਂ ਗੰਦਲਾ ਲਾਹੜੀ ਰੋਡ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਸੜਕ ਦੀ ਲੰਬਾਈ ਤਿੰਨ ਦਸ਼ਮਲਵ ਛੇ ਪੰਜ ਕਿਲੋਮੀਟਰ ਅਤੇ ਚੌੜਾਈ ਬਾਰਾਂ ਦਸ਼ਮਲਵ ਦੋ ਪੰਜ ਫੁੱਟ ਹੋਵੇਗੀ। ਇਸ ਸੜਕ ਉੱਪਰ ਲਗਭਗ ਢਾਈ ਕਰੋੜ ਰੁਪਏ ਖਰਚ ਹੋਵੇਗਾ। ਇਸ ਮੌਕੇ ਤੇ ਕੈਬਿਨਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਿਹਤਰ ਸੁਵਿਧਾਵਾਂ ਦੇਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੇ ਚਲਦੇ ਅੱਜ ਇਹ ਟੁੱਟੀ ਹੋਈ ਸੜਕ ਦੀ ਪੁਰਾਣੀ ਸਮੱਸਿਆ ਦਾ ਨੀਂਹ ਪੱਥਰ ਰੱਖਿਆ ਹੈ, ਜੋ ਜਲਦੀ ਬਣ ਕੇ ਤਿਆਰ ਹੋ ਜਾਏਗੀ। ਉਹਨਾਂ ਕਿਹਾ ਕਿ ਸਰਕਾਰ ਲੋਕਾਂ ਦੀਆਂ ਸਮੱਸਿਆ ਦੂਰ ਕਰਨ ਲਈ ਵਚਨਬੱਧ ਹੈ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਪਹਿਲਾਂ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ, ਉਸ ਦੇ ਬਾਅਦ ਚੰਗੀਆਂ ਸਿਹਤ ਸਹੂਲਤਾਂ ਦੇਣ ਲਈ ਪਿੰਡ-ਪਿੰਡ ਕਲੀਨਿਕਾਂ ਖੋਲ੍ਹੀਆਂ ਗਈਆਂ ਤੇ ਹੁਣ ਸਰਕਾਰ ਸੜਕਾਂ ਵਾਲੇ ਪਾਸੇ ਹੋ ਗਈ ਹੈ ਅਤੇ ਪਠਾਨਕੋਟ ਜ਼ਿਲ੍ਹੇ ਵਿੱਚ ਜਿਹੜੀਆਂ ਸੜਕਾਂ ਲੰਬੇ ਸਮੇਂ ਤੋਂ ਖਰਾਬ ਹਨ, ਉਹ ਛੇ ਮਹੀਨੇ ਦੇ ਵਿੱਚ-ਵਿੱਚ ਨਵੀਆਂ ਬਣਾਈਆਂ ਜਾਣਗੀਆਂ ਜਾਂ ਉਹਨਾਂ ਨੂੰ ਰਿਪੇਅਰ ਕਰ ਦਿੱਤਾ ਜਾਵੇਗਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਠਾਕੁਰ ਅਮਿਤ ਸਿੰਘ ਮੰਟੂ ਨੇ ਦੱਸਿਆ ਕਿ ਉਕਤ ਸੜਕ ਲੰਬੇ ਸਮੇਂ ਤੋਂ ਖਰਾਬ ਸੀ, ਜਿਸ ਸਬੰਧੀ ਉਨ੍ਹਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਗਈ ਸੀ ਕਿ ਇਸ ਸੜਕ ਦਾ ਨਿਰਮਾਣ ਕਰਵਾਇਆ ਜਾਵੇ। ਉਹਨਾਂ ਦੱਸਿਆ ਕਿ ਇਸ ਸੜਕ ਤੇ ਇੱਕ ਪੁਲ ਵੀ ਹੈ, ਜਿਸ ਨੂੰ ਮਿੱਟੀ ਪਾ ਕੇ ਲੋਕ ਬਣਾਉਂਦੇ ਰਹੇ ਆ ਤੇ ਬਰਸਾਤ ਦੇ ਵਿੱਚ ਉਹ ਰੁੜ੍ਹ ਜਾਂਦਾ ਸੀ। ਹੁਣ ਉਸ ਪੁਲ ਦਾ ਵੀ ਨਿਰਮਾਣ ਕਰਕੇ ਸੜਕ ਬਣਾ ਦਿੱਤੀ ਜਾਵੇਗੀ, ਜਿਸ ਨਾਲ ਲੋਕਾਂ ਦੀ ਪੁਰਾਣੀ ਸਮੱਸਿਆ ਹੁਣ ਖਤਮ ਹੋ ਜਾਵੇਗੀ। ਇਸ ਮੌਕੇ ਤੇ ਸਾਹਿਬ ਸਿੰਘ ਸਾਬਾ, ਐਡਵੋਕੇਟ ਭਾਨੂ ਪ੍ਰਤਾਪ ਸਿੰਘ ਸਹਿਤ ਕਈ ਅਧਿਕਾਰੀ ਤੇ ਪਤਵੰਤੇ ਸੱਜਣ ਸ਼ਾਮਿਲ ਸਨ।
ਨਹੀਂ, ਬਿਲਕੁਲ, ਅਕਸਰ ਹੀ ਅ, ਅਖਬਾਰਾਂ 'ਚ, ਖਬਰਾਂ 'ਚ ਇਸ ਰੋਡ ਬਾਰੇ ਚਰਚਾ ਹੁੰਦੀ ਰਹੀ ਸੀਗੀ। ਸੋ ਵਿਸ਼ੇਸ਼ ਤੌਰ ਤੇ ਅ, ਆਪਣੇ ਅਮਿਤ ਮੰਟੂ ਜੀ ਹਮੇਸ਼ਾ ਇਸ ਗੱਲ ਦੇ ਲਈ ਅ, ਇਸ ਸੜਕ ਬਾਰੇ ਚਰਚਾ ਕਰਦੇ ਸੀ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇਸ ਪੌਣੇ ਚਾਰ ਫੁੱਟ ਅ, ਪੌਣੇ ਚਾਰ ਕਿਲੋਮੀਟਰ ਦਾ ਇਹ ਰੋਡ ਬਣਨਾ, ਅ, ਖਾਨਪੁਰ ਤੋਂ ਲੈ ਕੇ ਅਪ ਟੂ ਛੋਟੇਪੁਰ ਗੰਦਲਾਂ ਲਾਹੜੀ। ਸੋ ਨਾ ਕੇਵਲ ਇਹ ਰੋਡ ਬਣਨਾ, ਬਲਕਿ ਦਸ ਫੁੱਟ ਤੋਂ ਸਾਢੇ ਬਾਰਾਂ ਫੁੱਟ, ਢਾਈ ਫੁੱਟ ਚ ਇਹਨੂੰ ਹੋਰ ਚੌੜਾ ਵੀ ਕਰਨਾ ਤੇ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਜਿਹੜਾ ਇਹ ਇਹਦਾ ਨਿਰਮਾਣ ਹੋਣਾ। ਔਰ ਇਹਦੇ ਵਿੱਚ ਇੱਕ ਪੁਲ ਵੀ ਹੈ, ਜਿਹੜਾ ਅ, ਕਈ ਸਾਲਾਂ ਤੋਂ ਅ, ਮੈਂ ਸਮਝਦਾ ਵੀ ਉਹ ਬਰਸਾਤਾਂ ਦੇ ਨਾਲ ਇੱਕ ਵਾਰ ਰੁੜ੍ਹ ਗਿਆ ਸੀਗਾ। ਸੋ ਲਗਾਤਾਰ ਅ, ਸਰਕਾਰ ਜਿੱਥੇ ਬਾਕੀ ਸਾਈਡਾਂ ਤੇ ਕੰਮ ਕਰ ਰਹੀ ਹੈ, ਹੁਣ ਪੰਜਾਬ ਦੇ ਅੰਦਰ ਸਰਕਾਰ ਨੇ ਸੜਕਾਂ ਨੂੰ ਹੱਥ ਪਾ ਲਿਆ ਤੇ ਮੈਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਤੁਹਾਡੇ ਸਭ ਦੇ ਸਾਹਮਣੇ ਗੱਲ ਕਹਿ ਰਿਹਾ ਕਿ ਬਹੁਤ ਜਲਦੀ ਪਠਾਨਕੋਟ ਦੀਆਂ ਤਮਾਮ ਸੜਕਾਂ, ਚਾਹੇ ਉਹ ਸੁਜਾਨਪੁਰ ਹਲਕੇ ਦੀਆਂ ਨੇ, ਚਾਹੇ ਭੋਏ ਦੀਆਂ ਨੇ ਤੇ ਚਾਹੇ ਪਠਾਨਕੋਟ ਦੀਆਂ ਨੇ, ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਸਾਰੀਆਂ ਸੜਕਾਂ ਜਿਹੜੀ ਉਹਦੀ ਰਿਪੇਅਰ ਨਜ਼ਰ ਆਊਗੀ। ਜਿਹੜੀਆਂ ਚੌੜੀਆਂ ਹੋਣ ਵਾਲੀਆਂ, ਉਹ ਚੌੜੀਆਂ ਵੀ ਹੋਣਗੀਆਂ ਤੇ ਜਿਹੜੀ ਰਿਪੇਅਰ ਮੰਗਦੀ ਉਹ ਰਿਪੇਅਰ ਹੋਏਗੀ। ਸੋ ਅ, ਲੀਹੋਂ ਲੱਥਾ ਪੰਜਾਬ ਮਿਲਿਆ ਸੀਗਾ ਤੇ ਪੰਜਾਬ ਨੂੰ ਪੈਰਾਂ ਸਿਰ ਖੜ੍ਹੇ ਕਰਨ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਢਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਇਸ ਰੋਡ ਨੂੰ ਅ, ਨਾ ਕੇਵਲ ਰਿਪੇਅਰ ਹੋਣੀ ਹੈ ਬਲਕਿ ਚੌੜਾ ਵੀ ਹੋਣਾ ਹੈ, ਸਾਢੇ ਬਾਰਾਂ ਫੁੱਟ ਇੱਕ ਪੁਲ ਦਾ ਨਿਰਮਾਣ ਵੀ ਵਿੱਚ ਹੋਣਾ। ਸੋ ਬਹੁਤ ਜਲਦੀ ਇਹਨੂੰ ਅ, ਜਿਹੜਾ ਕਰਕੇ ਕੰਪਲੀਟ ਇਸ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਅ, ਲੋਕਾਂ ਦੀ ਬਿਹਤਰੀ ਲਈ ਪੰਜਾਬ ਸਰਕਾਰ ਦਾ ਕੰਟੈਂਟ ਬੜਾ ਕਲੀਅਰ ਹੈਗਾ, ਲੋਕਾਂ ਦੇ ਭਲੇ ਲਈ ਕੰਮ ਕਰਨੇ ਆ। ਸੋ ਹੁਣ ਬਾਕੀ ਕੰਮਾਂ ਦੇ ਨਾਲ ਨਾਲ ਜਿੱਥੇ ਬਿਜਲੀ ਮਾਫ ਹੋ ਗਈ ਹੈ, ਜਿੱਥੇ ਦਵਾਈਆਂ ਦੀ ਅ, ਇਲਾਜ ਦੇ ਲਈ ਸਰਕਾਰ ਦੇ ਵੱਡੇ ਹੰਭਲੇ, ਐਜੂਕੇਸ਼ਨ ਦੇ ਅੰਦਰ ਵੱਡੇ ਇਨਵੈਸਟਮੈਂਟਾਂ ਹੋਈਆਂ ਨੇ ਔਰ ਹੁਣ ਸੜਕਾਂ ਵਾਲੇ ਪਾਸੇ ਪੰਜਾਬ ਸਰਕਾਰ ਨੇ ਰੁਖ ਕਰ ਲਿਆ ਤੇ ਬਹੁਤ ਜਲਦੀ ਬਾਕੀ ਸੜਕਾਂ ਜਿਹੜੀਆਂ ਨੇ ਉਹਦੀ ਰਿਪੇਅਰ ਇਸ ਹਲਕੇ ਦੇ ਅੰਦਰ ਪੂਰੇ ਅ, ਜ਼ਿਲ੍ਹੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ।
ਦੇਖੋ, ਜਿਹੜਾ ਆਪਣਾ ਖਾਨਪੁਰ ਚੌਂਕ ਤੋਂ ਜਿਹੜਾ ਸੁਜਾਨਪੁਰ ਨੂੰ ਜਿਹੜੇ ਜਿਹਦੇ ਵਿੱਚ ਘੱਟੋ ਘੱਟ ਸੱਤ ਅੱਠ ਦਸ ਗਾਂਵ ਜਿਹੜੇ ਅ, ਆਉਂਦੇ ਵਿੱਚ, ਇਹ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਦੋ ਖੱਡਾਂ ਦਾ ਇੱਥੇ ਅ, ਬੜਾ ਬਹਾਵ ਆਉਂਦਾ ਹੈ। ਇਹ ਜਿਹੜਾ ਇਹ ਪੁਲ ਹੈ, ਇਹ ਰੁੜਿਆ ਸੀ, ਲੇਕਿਨ ਇਹਦਾ ਸਾਰਾ ਜਿਹੜੀ ਇਹ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ ਸੀ। ਕਾਫੀ ਜਿਹੜਾ ਫਰਕ ਪਿਆ ਲੋਕਾਂ ਨੂੰ, ਖਾਸ ਕਰਕੇ ਅ, ਜਿਹੜੀ ਸਕੂਲੀ ਬੱਚਿਆਂ ਨੂੰ। ਸੋ ਜਿਸ ਤਰ੍ਹਾਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਅ, ਸਰਕਾਰ ਦੇ ਜਿਹੜੇ ਕੰਮ ਹੈ ਕਾਫੀ ਜ਼ਿਆਦਾ ਵਧੀਆ ਚੱਲ ਰਹੇ ਆ। ਔਰ ਇਹ ਜਦੋਂ ਅਸੀਂ ਪ੍ਰਪੋਜ਼ਲ ਸੀਐਮ, ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਭੇਜਿਆ ਵੀ ਸਾਡੇ ਰੋਡ ਦਾ ਪੁਲ ਦਾ ਜਿਹੜਾ ਉਸਾਰੀ ਕੀਤੀ ਜਾਏ, ਸੋ ਅੱਜ ਜਿਹੜਾ ਇਹ ਲੋਕਾਂ ਦਾ ਜਿਹੜੇ ਆਸ ਹੈ ਪੂਰੀ ਹੋਈ ਹੈ। ਸੋ ਇਹ ਜਿਹੜਾ ਪ੍ਰੋਜੈਕਟ ਹੈ, ਇਹ ਢਾਈ ਕਰੋੜ ਦੇ ਲਾਗਤ ਨਾਲ ਇਹ ਬਣਨ ਜਾ ਰਿਹਾ, ਜਿਹਦੇ ਵਿੱਚ ਪੁਲ ਹੈ, ਨਾਲ ਜਿਹੜਾ ਅ, ਪੌਣੇ ਚਾਰ ਕਿਲੋਮੀਟਰ ਦਾ ਜਿਹੜਾ ਰਸ- ਸੜਕ ਹੈ, ਜਿਹਦੇ ਨਾਲ ਸਾਡੇ ਸੁਜਾਨਪੁਰ ਨਾਲ ਇਹ ਸਾਰਾ ਆਣਾ ਜਾਣਾ ਜਿਹੜਾ ਬੰਦ ਹੋ ਗਿਆ ਸੀ। ਅੱਜ ਮੁਬਾਰਕਬਾਦ ਦਿੰਦੇ ਹਾਂ, ਸਾਡੇ ਪੰਜਾਬ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਇੱਥੇ ਪਹੁੰਚੇ ਹੈ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਇੱਥੇ ਪਹੁੰਚੇ ਆ। ਅ, ਜਿਹੜੀ ਕੋਠੇ ਮਨਵਾਲ ਪੰਚਾਇਤ ਦੀ ਹਦੂਦ ਦੇ ਵਿੱਚ ਜਿਹੜਾ ਕੰਮ ਇਹ ਸ਼ੁਰੂ ਹੋਣ ਜਾ ਰਿਹਾ। ਸੋ ਮੈਂ ਸਾਰੇ ਪਿੰਡ ਵਾਸੀਆਂ ਤਰਫੋਂ ਅ, ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿਨ੍ਹਾਂ ਨੇ ਲੋਕਾਂ ਦੀ ਡਿਮਾਂਡ ਤੇ ਜਿਹੜਾ ਇਹ ਕੰਮ ਸ਼ੁਰੂ ਹੋਣ ਜਾ ਰਿਹਾ। ਸੋ ਮੈਂ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਪੂਰੇ ਪੰਜਾਬ ਦੇ ਵਿੱਚ ਬੜੇ ਜ਼ੋਰੋ ਸ਼ੋਰ ਨਾਲ ਚੱਲ ਰਹੇ ਆ। ਸੋ ਅੱਜ ਲੋਕਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਜਾਗੀ ਹੈ, ਕਿਉਂਕਿ ਇਹ ਬੜੀ ਜ਼ਿਆਦਾ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਸੋ ਅੱਜ ਇਹਦੀ ਜਿਹੜੀ ਅ, ਕ- ਮੰਡੀ ਬੋਰਡ ਦੇ ਡਿਪਾਰਟਮੈਂਟ ਤੋਂ ਜਿਹੜਾ ਕੰਮ ਇਹਦੀ ਸ਼ੁਰੂਆਤ ਹੋ ਰਹੀ ਹੈ। ਮੈਂ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ।
ਛੋਟੇਪੁਰ ਨੂੰ ਜਿਹੜੀ ਸੜਕ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਨੇ ਕੀਤਾ। ਇਹ ਬਹੁਤ ਹੀ ਇੰਪੋਰਟੈਂਟ ਸੜਕ ਹੈ ਜੀ। ਜੇ ਅਸੀਂ ਦੇਖ- ਜੇ ਦੇਖਿਆ ਜਾਏ ਤੇ ਚਾਹੇ ਉਹ ਖਾਨਪੁਰ ਪਿੰਡ ਹੈ, ਚਾਹੇ ਉਹ ਮਨਵਾਲ ਹੈ, ਇਹ ਸਾਰੇ ਵੱਡੇ ਪਿੰਡ ਨੇ ਤੇ ਲਗਭਗ ਸੁਜਾਨਪੁਰ ਸ਼ਹਿਰ ਵੀ ਨਾਲ ਹੀ ਪੰਜਾਹ ਹਜ਼ਾਰ ਆਬਾਦੀ ਨੂੰ ਇਸ ਸੜਕ ਦਾ ਫਾਇਦਾ ਹੈ। ਔਰ ਇਹ ਇੱਕ ਬਹੁਤ ਹੀ ਪਠਾਨਕੋਟ ਤੇ ਸੁਜਾਨਪੁਰ ਨੂੰ ਕਨੈਕਟੀਵਿਟੀ ਜਿਹੜੀ ਸੜਕ ਪਿੰਡਾਂ ਨੂੰ ਕਨੈਕਟ ਕਰਦੀ ਸੀ, ਲੋਕਾਂ ਨੂੰ ਕਨੈਕਟ ਕਰਦੀ ਸੀਗੀ। ਔਰ ਮੈਂ ਬੜੀ ਵਿਡੰਬਨਾ ਮੈਂ ਸਮਝਦਾ ਕਿ ਬਹੁਤ ਇਹ ਮਾੜੀ ਗੱਲ ਰਹੀ ਹੈ ਕਿ ਪਿਛਲੇ, ਮੈਂ ਸਮਝਦਾ ਕਿ ਇੱਥੋਂ ਵਿਧਾਇਕ ਵੀ ਰਹੇ, ਇਸ ਪਿੰਡ ਤੋਂ ਵੀ ਰਹੇ, ਔਰ ਇੱਥੇ ਹੋਰ ਵੀ ਜਿਹੜੇ ਉਹਨਾਂ ਦੇ ਦੌਰਾਨ ਵੀ ਇਹ ਜਿਹੜੀਆਂ ਸੜਕਾਂ ਨਹੀਂ ਬਣ ਸਕੀਆਂ ਤੇ ਮੈਂ ਮੰਤਰੀ ਜੀ ਦਾ ਦੁਬਾਰਾ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਸ ਤੋਂ ਪਹਿਲਾਂ ਸੁਜਾਨਪੁਰ ਹਲਕੇ 'ਚ ਇਹਨਾਂ ਨੇ ਡਿਫੈਂਸ ਰੋਡ ਜਿਹੜੀ ਇੱਕ ਲਾਈਫ ਲਾਈਨ ਸੀ, ਉਹਦਾ ਉਦਘਾਟਨ ਕੀਤਾ, ਸੀਵਰੇਜ ਟਰੀਟਮੈਂਟ ਪਲਾਂਟ ਦਾ ਉਦਘਾਟਨ ਕੀਤਾ, ਹੁਣ ਇਹ ਸੜਕ ਦਾ ਕੀਤਾ। ਤੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਡਾ ਜ਼ਿਲ੍ਹਾ ਪ੍ਰਧਾਨ ਸਾਹਿਬ ਸਿੰਘ ਸਾਬਾ ਜੀ ਔਰ ਸਾਰੇ ਸਾਰਿਆਂ ਦੇ ਯੋਗਦਾਨ ਸਦਕਾ ਔਰ ਮੰਤਰੀ ਜੀ ਦਾ ਜਿਹੜਾ ਸਾਡੇ ਤੇ ਆਸ਼ੀਰਵਾਦ ਹੈ ਸਾਡੇ ਹਲਕੇ ਤੇ ਖਾਸ ਤੌਰ ਤੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਹਲਕਾ ਨਿਵਾਸੀਆਂ ਵੱਲੋਂ। ਔਰ ਇੱਕ ਬਹੁਤ ਹੀ ਵੱਡੇ ਪ੍ਰੋਜੈਕਟ ਜਿਹੜੇ ਸੁਜਾਨਪੁਰ ਨੂੰ ਮੰਤਰੀ ਜੀ ਨੇ ਆਪਣੇ ਟੈਨਿਓਰ 'ਚ ਦਿੱਤੇ ਨੇ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਚਾਹੇ ਉਹਨਾਂ ਦਾ ਹਲਕਾ ਨਹੀਂ ਹੈ, ਫਿਰ ਵੀ ਉਹਨਾਂ ਨੇ ਸੁਜਾਨਪੁਰ ਨੂੰ ਇੱਕ ਜਿਹੜਾ ਆਪਣੇ ਹਲਕੇ ਵਰਗਾ ਸਮਝਿਆ ਔਰ ਉਹਨਾਂ ਨੇ ਆਪਣਾ ਆਸ਼ੀਰਵਾਦ ਰੱਖਿਆ। ਇਸ ਕਰਕੇ ਮੈਂ ਮੰਤਰੀ ਜੀ ਦਾ, ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ।